ਜੇਕਰ ਤੁਹਾਡੇ ਘਰ ਕੋਈ ਪਾਣੀ ਪੀਣ ਦੇ ਬਹਾਨੇ ਅੰਦਰ ਆ ਵੜੇ ਤਾਂ ਜ਼ਰਾ ਸਤਰਕ ਰਹਿਓ, ਕਿਉਂਕਿ ਉਹ ਬੰਦਾ ਤੁਹਾਡਾ ਨੁਕਸਾਨ ਵੀ ਕਰ ਸਕਦਾ ਹੈ। ਜੀ ਹਾਂ, ਅਜਿਹਾ ਹੀ ਹੈਰਾਨ ਕਰਕੇ ਰੱਖ ਦੇਣ ਵਾਲਾ ਮਾਮਲਾ ਹਲਕਾ ਸਮਰਾਲਾ ਤੋਂ ਸਾਹਮਣੇ ਆਇਆ, ਜਿੱਥੇ ਸਮਰਾਲਾ ਦੇ ਡੱਬੀ ਬਾਜ਼ਾਰ ਦੇ ਨੇੜੇ ਢਿੱਲੋਂ ਮੁਹੱਲੇ 'ਚ ਰਹਿਣ ਵਾਲੀ ਇਸ ਬਜ਼ੁਰਗ ਮਾਤਾ ਦੇ ਘਰ ਵਿੱਚ ਪਾਣੀ ਪੀਣ ਦੇ ਬਹਾਨੇ ਦੋ ਮੁੰਡੇ ਅੰਦਰ ਆ ਵੜ ਜਾਂਦੇ ਨੇ ਤੇ ਇਸੇ ਦੌਰਾਨ ਹੀ ਉਹ ਮੁੰਡੇ ਮਾਤਾ ਦੇ ਨਾਲ ਅਜਿਹੀ ਜੱਗੋਂ ਤੇਰਵੀਂ ਕਰਦੇ ਨੇ ਕਿ ਸੀਨ ਦੇਖ ਕੇ ਮਾਤਾ ਤੌਰ-ਪੌਰ ਹੋ ਗਈ।
ਮੈਂ ਤਾਂ ਅੱਗੇ ਹੀ ਉੱਠੀ ਹੋਈ ਚਾਰ ਮੁੰਡੇ ਦੀ ਇੱਥੇ ਨਹੀਂ ਸੀ।
ਆ ਚੱਕੀ ਆ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਕਹਿੰਦੇ ਵੀ ਹੁਣ ਤਾਂ ਨਾ ਕਮਾਈ ਨਾ ਕੋਈ ਵੀ
ਕੋਈ ਨਹੀਂ, ਕੋਈ ਨਹੀਂ।
ਘਰ ਵਾਲੇ ਦਾ ਕੀ ਨਾ?
ਨਸੀਬ ਚੰਦ।
ਕੀ ਨੂੰ?
ਨਸੀਬ ਚੰਦ ਜੀ, ਉਹਦਾ ਗੁਜ਼ਰ ਗਿਆ ਜੀ ਕਦੇ।
ਕੋਈ ਨਹੀਂ,
ਇਕੱਲੇ ਹੀ ਨੇ ਜੀ ਇਹ, ਹੋਰ ਕੋਈ ਮੈਂਬਰ ਹੈ ਨਹੀਂ।
ਇਕੱਲੇ ਹੀ ਰਹਿੰਦੇ?
ਹਾਂਜੀ।
ਚਲੋ।
ਰਹਿੰਦੀ ਮੈਂ ਕੱਲੀ ਹਾਂ ਪਰਮਾਤਮਾ ਦੇ ਨਾਲ, ਟੱਬਰ ਤਾਂ ਮੇਰਾ ਬਥੇਰਾ।
ਕੀ ਨਾਮ ਆ ਜੀ?
ਸੁਰਿੰਦਰਾਵਤੀ।
ਕੀ ਗੱਲ ਕੀ ਹੋਈ ਹੈ ਜੀ ਅੱਜ ਆਪਣੀ?
ਕੁਛ ਨਹੀਂ ਹੋਈ ਭਾਈ, ਰੋਟੀ ਖਾਂਦੀ ਸੀ।
ਅੱਛਾ ਜੀ।
ਰੋਟੀ ਖਾ ਕੇ ਹਟੀ ਤੀ, ਮੈਂ ਕਿਹਾ ਜਦ ਦੁੱਧ ਨੂੰ ਢੱਕ ਦਵਾਂ, ਤੇ ਢੱਕਣ ਲੱਗੀ, ਕਹਿੰਦਾ ਮਾਤਾ ਜੀ ਪਾਣੀ ਪੀਣਾ। ਮੈਂ ਕਿਹਾ ਭਾਈ ਠੰਡਾ ਪਾਣੀ ਤਾਂ ਹੈ ਨਹੀਂ ਹੈਂ। ਕਹਿੰਦਾ ਹੋਰ ਪਾਣੀ ਕਿਹੜਾ? ਮੈਂ ਕਿਹਾ ਬਾਹਰ ਟੂਟੀਆਂ ਬਸ।
ਅੱਛਾ ਜੀ।
ਮੁੜਨ ਲੱਗਿਆ, ਉਹਨੇ ਆਏ ਫੜ ਕੇ ਮੇਰੀਆਂ ਬਾਲੀਆਂ ਲਾ ਕੇ ਲੈ ਗਿਆ।
ਕਿੰਨੇ ਜਾਣੇ ਸੀ ਜੀ?
ਇੱਕ ਜਣਾ ਸੀ ਮੇਰੇ ਕੋਲ।
ਕਿਵੇਂ ਮੂੰਹ ਕਵਰ ਲਪੇਟੇ ਹੋਏ ਸੀ, ਕਿਵੇਂ ਸੀ?
ਨਾ ਨਾ, ਨੰਗਾ ਮੂੰਹ ਤਾਂ।
ਸਿੱਖ ਸੀ, ਮੋਨਾ ਸੀ?
ਮੋਨਾ।
ਕਿੰਨੀ ਕੁ ਉਮਰ ਲੱਗਦੀ ਹੈ?
35-36 ਸਾਲ ਦਾ ਹੋਣਾ।
ਅੱਛਾ, ਤੇ ਪਹਿਲਾਂ ਤਾਂ ਨਹੀਂ ਦੇਖਿਆ ਕਿਤੇ ਇਹੋ ਜਿਹਾ ਬੰਦਾ?
ਉਹ ਇੱਥੇ ਨਹੀਂ ਲੱਗਦਾ, 3600 ਤਾਂ ਲੱਗਦਾ ਉਰੇ ਜੀ।
ਪਹਿਲਾਂ ਵੀ ਕਦੇ ਕੋਈ ਇਦਾਂ ਦਾ ਤੁਹਾਡੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਾਂ ਕੋਈ ਹੋਰ?
ਨਾ। ਨਾ, ਕਦੇ ਵੀ ਨਹੀਂ।
ਘਰੇ ਕੌਣ ਕੌਣ ਰਹਿੰਦੇ, ਤੁਸੀਂ ਇਕੱਲੇ ਹੋ ਜਾਂ ਪਰਿਵਾਰ ਨਾਲ ਆਪਣੇ?
ਰੱਬ ਹੈ ਮੇਰੇ ਨਾਲ ਤਾਂ।
ਇਕੱਲੀ ਹੋਈ ਆ, ਇਕੱਲੇ ਰਹਿੰਦੇ ਨੇ।
ਇਕੱਲੇ ਹੀ ਰਹਿੰਦੇ ਤੁਸੀਂ ਘਰੇ? ਹਾਂਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਤ ਫੁੱਲਰ ਹੈ।
ਬਿਲਕੁਲ ਜੀ, ਮਹੱਲੇ 'ਚ ਦੁਰਘਟਨਾ ਹੋਈ ਹੈ, ਕੀ ਸੀਗਾ ਸਾਰਾ ਮਾਮਲਾ?
ਦੁਰਘਟਨਾ ਦੇਖੋ, ਆਪਣੇ ਪੁਰਾਣੇ ਬਜ਼ੁਰਗ ਨੇ ਮਹੱਲੇ ਦੇ, ਵੈਸੇ ਹੀ ਆਪਣਾ ਮਹੱਲਾ ਜਿਹੜਾ ਸਾਰਾ ਪਰਿਵਾਰਕ ਮਹੱਲਾ, ਸਾਰਾ ਬਾਹਰ ਬੈਠਦੇ ਤਕਰੀਬਨ ਸਾਰੇ ਹੀ, ਪਰ ਬਜ਼ੁਰਗ ਇਕੱਲੇ ਬੈਠੇ ਸੀ। ਦੋ ਮਤਲਬ ਕਿ ਨੌਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਅਣਪਛਾਤੇ ਆ ਕੇ ਪਾਣੀ ਮੰਗਦੇ ਨੇ, ਗਰਮੀ ਆ, ਉਹਨਾਂ ਨੇ ਸੇਵਾ ਦੇ ਚਲੋ ਕਰਕੇ ਪਾਣੀ ਪਿਲਾਇਆ, ਪਰ ਉਹਨਾਂ ਨੇ ਇਹਨਾਂ ਦੀਆਂ ਬਾਲੀਆਂ ਖੋਹ ਕੇ ਬਹੁਤ ਨੀਚ ਜਿਹੜੀ ਹਰਕਤ ਕੀਤੀ ਹੈ, ਬਹੁਤ ਸ਼ਰਮਨਾਕ ਹੈ ਇਹ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ। ਤੇ ਮਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ, ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਇਹ ਬਹੁਤ ਸ਼ਰਮਨਾਕ ਹੈ। ਕੱਲ੍ਹ ਨੂੰ ਕੁਝ ਹੋਰ ਵੀ ਹੋ ਸਕਦਾ ਹੈ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇਹ 'ਤੇ ਕਾਰਵਾਈ ਕਰੀਏ ਵੀ ਕੱਲ੍ਹ ਨੂੰ ਜਿਹੜੀ ਇਹ ਚੀਜ਼ਾਂ ਨੇ ਇਹ ਰੁਕਣ, ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ, ਇਹ 'ਤੇ ਜਿਹੜੀ ਪ੍ਰਸ਼ਾਸਨ ਹੈ ਜਲਦ ਤੋਂ ਜਲਦ ਕਾਰਵਾਈ ਕਰੇ।
ਰਜਤ ਜੀ, ਗੱਲ ਕਰੀਏ ਸੰਘਣੀ ਸੰਘਣੀ ਆਬਾਦੀ ਹੈ, ਵਾਰਦਾਤ ਹੋਣੀ, ਲਾਅ ਐਂਡ ਆਰਡਰ ਨੂੰ ਕਿੱਥੇ ਦੇਖਦੇ?
ਲਾਅ ਐਂਡ ਆਰਡਰ ਦੀ ਗੱਲ ਕਰੀਏ, ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ। ਬਾਕੀ ਜਿਹੜੇ ਅਸੀਂ ਮਹੱਲੇ ਵਾਲੇ ਆ, ਸਾਡੀ ਤਾਂ ਏਕਤਾ ਹੈਗੀ, ਸਾਡੀ ਮੈਜੋਰਟੀ ਤਾਂ ਹੈਗੀ ਹੈ, ਅਸੀਂ ਤਾਂ ਨਾਲ ਖੜੇ ਆ। ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ। ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਦੇ ਜਿਹੜੇ ਲਾਅ ਐਂਡ ਆਰਡਰ ਨੇ ਉਹਨਾਂ ਨੂੰ ਜਦ ਤੋਂ ਜਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ-ਛੋਟੀਆਂ ਵਾਰਦਾਤਾਂ ਨੇ ਕੱਲ੍ਹ ਨੂੰ ਇਹ ਬੜਾ ਰੂਪ ਨਾ ਲੈਣ, ਇਹਨੂੰ ਹੁਣੀ ਕੰਟਰੋਲ ਕੀਤਾ ਜਾਵੇ।
ਇੱਕ ਵੱਡੀ ਕਾਰਵਾਈ, ਵੱਡੀ ਲਾਪਰਵਾਹੀ ਦੇਖੀ ਗਈ ਹੈ ਵੀ ਇਹ ਮੁਹੱਲੇ ਦੇ ਵਿੱਚ ਕਿਤੇ ਕੈਮਰੇ ਨਹੀਂ ਹੈਗੇ, ਤੇ ਗਾਹਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕੈਮਰੇ ਦੇਖੋ ਅਸੀਂ ਆਪਸ 'ਚ ਹੁਣ ਗੱਲ ਕਰਾਂਗੇ, ਸਾਰੇ ਬੈਠ ਕੇ ਮਹੱਲਾ ਨਿਵਾਸੀ ਗੱਲ ਕਰਾਂਗੇ, ਕੈਮਰੇ ਦੀ ਗੱਲ ਵੀ ਕਰਾਂਗੇ। ਜੇ ਜ਼ਿਆਦਾ ਤੋਂ ਜ਼ਿਆਦਾ ਹੋਇਆ ਕੋਈ ਇੱਕ ਸਿਕਿਉਰਿਟੀ ਗਾਰਡ ਵੀ ਪ੍ਰੋਵਾਈਡ ਕਰਾਂਗੇ ਸਾਰੇ ਆਪਸ 'ਚ ਗੱਲ ਕਰਕੇ, ਕਿਉਂਕਿ ਸਾਡੇ ਵਹੀਕਲ ਵੀ ਬਾਹਰ ਖੜੇ ਨੇ ਕਈਆਂ ਦੇ, ਠੀਕ ਹੈ ਜੀ। ਕੱਲ੍ਹ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ, ਕਿਸੇ ਦਾ ਕੁਝ ਨੁਕਸਾਨ ਹੋ ਜਾਵੇ, ਤਾਂ ਇਹ ਉੱਤੇ ਕੰਟਰੋਲ ਵੱਧ ਤੋਂ ਵੱਧ ਕੀਤਾ ਜਾਵੇ, ਇਹੀ ਮੈਂ ਗੱਲ ਕਰੂੰਗਾ।
ਘਟਨਾ ਹੋਈ ਨੂੰ 1.5 ਤੋਂ 2 ਘੰਟੇ ਹੋ ਗਏ, ਹੁਣ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਹਾਂਜੀ, ਉਹਨਾਂ ਰਿਪੋਰਟ ਲਿਖਾਈ ਹੈ, ਉਹ ਕਹਿ ਰਹੇ ਨੇ, ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਹਾਂ। ਦੁਬਾਰਾ ਉਹਨਾਂ ਨਾਲ ਇਨ ਟੱਚ ਹੈਗੇ ਆ, ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ, ਬਾਕੀ ਦੇਖੋ ਹੁਣ।
ਠੀਕ ਹੈ।
ਸਰ, ਇੱਕ ਰਾਤ ਮਾਮਲਾ ਆਇਆ ਸੀਗਾ, ਕੀ ਹੈ ਪੂਰਾ ਮਾਮਲਾ ਜਿਹੜਾ ਚੋਰੀ ਦਾ ਵਾ ਕਿ ਲੁੱਟ ਖੋਹ ਆ?
ਇਹ ਅਸਲ 'ਚ ਇੱਥੇ ਨਾ ਡੱਬੀ ਬਾਜ਼ਾਰ ਹੈਗਾ, ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮੁਹੱਲਾ ਵਾਰਡ ਨੰਬਰ 3, ਉੱਥੇ ਮਾਤਾ ਸੀਗੀ ਇੱਕ 82 ਸਾਲ ਦੀ। ਉਹ ਆਪਣੇ ਘਰ ਦੇ ਵਿੱਚ ਬੈਠੀ ਸੀ, ਦਰਵਾਜ਼ਾ ਖੁੱਲ੍ਹਾ ਸੀ। ਉਹਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ, ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ। ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ, ਤਾਂ ਉਸ ਬੰਦੇ ਨੇ ਮੌਕਾ ਦੇਖਦੇ ਸਾਰ ਹੀ ਉਹਦੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਜਿਹੜਾ ਹੈਗਾ ਉਹ ਭੱਜ ਗਿਆ।
ਸਰ, ਕੁਝ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਹੋਰ ਵੀ ਨਾਲ ਕੋਈ ਸੀਗਾ ਸ਼ਾਮਲ ਇਸ 'ਚ?
ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ, ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਅਤੇ ਜਿਹੜੀ ਅੱਗੇ ਤਫਤੀਸ਼ ਜਾਰੀ ਹੈ, ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲਏ ਜਾਣਗੇ। CCTV ਵਗੈਰਾ ਜਿਹੜੇ ਅਸੀਂ ਖੰਗਾਲ ਰਹੇ ਹਾਂ।
ਇਹ ਮਾਤਾ ਇਕੱਲੀ ਰਹਿੰਦੀ?
ਇਹ ਮਾਤਾ ਇਕੱਲੀ ਰਹਿੰਦੀ ਹੈ, ਇਹਦੇ ਬੱਚੇ ਨੇ ਜਿਹੜੇ ਸਾਰਿਆਂ ਦੀ ਮੌਤ ਹੋ ਚੁੱਕੀ ਹੈ।
ਤੇ ਹੁਣ ਕੀ ਜਾਂਚ ਕਰ ਰਹੇ ਹੋ?
ਇਹ CCTV ਕੈਮਰੇ ਅਸੀਂ ਦੇਖ ਰਹੇ ਹਾਂ, ਜਿਹੜੇ ਉੱਥੇ ਦੇ ਲੋਕਲ ਜਿਹਨੇ ਬੰਦਿਆਂ ਨੇ ਕੁਛ ਉਹਨਾਂ ਦੀ ਆਵਾਜਾਈ ਬਾਰੇ ਦੱਸਿਆ, ਉਹਦੇ ਮੁਤਾਬਕ ਤਫਤੀਸ਼ ਕੀਤੀ ਜਾ ਰਹੀ ਹੈ। ਉਮੀਦ ਹੈ ਜਲਦੀ ਅਸੀਂ ਫੜ ਲਾਂਗੇ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁੰਡੇ ਮਾਤਾ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਭਾਲ CCTV ਕੈਮਰੇ ਦੀ ਵੀਡੀਓ ਜ਼ਰੀਏ ਕੀਤੀ ਜਾ ਰਹੀ ਹੈ ਤੇ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਲੁਟੇਰਿਆਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।